ਗੋਲੀ ਮਾਰੋ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਮੁਰਦਾਬਾਦ, ਮੁਰਦਾਬਾਦ।
ਬੀਤੇ ਦਿਨੀ ਹੋਏ ਪਹਿਲਗਾਮ ਦੇ ਵਿੱਚ ਹਮਲੇ ਨੂੰ ਲੈ ਕੇ ਜਿੱਥੇ ਦੇਸ਼ ਭਰ ਦੇ ਵਿੱਚ ਸੋਗ ਦੀ ਲਹਿਰ ਹੈ, ਉੱਥੇ ਹੀ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਵੱਲੋਂ ਆਮ ਆਦਮੀ ਪਾਰਟੀ ਦੇ ਸਮਰਥਕਾਂ ਅਤੇ ਸ਼ਹਿਰ ਨਿਵਾਸੀਆਂ ਦੇ ਨਾਲ ਰਾਜਪੁਰਾ ਦੇ ਟਾਹਲੀਵਾਲਾ ਚੌਂਕ, ਪ੍ਰਭਾਕਰ ਚੌਂਕ ਤੇ ਆਤੰਕੀ ਹਮਲੇ ਦਾ ਵਿਰੋਧ ਕਰਦੇ ਹੋਏ ਇੱਕ ਕੈਂਡਲ ਮਾਰਚ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਸ਼ਹਿਰ ਨਿਵਾਸੀਆਂ ਨੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੀ ਕੜੀ ਨਿੰਦਾ ਕਰਦੇ ਹੋਏ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਸੋ ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ। ਕਿਹਾ ਗਿਆ ਕਿ ਜੋ ਇਹ ਘਟਨਾ ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਹੋਈ ਹੈ, ਅੱਜ ਪੂਰਾ ਦੇਸ਼ ਇਸ ਘਟਨਾ ਦੀ ਕੜੀ ਨਿੰਦਾ ਕਰ ਰਿਹਾ ਹੈ। ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਤੇ ਹਮਲਾ ਬੋਲਿਆ ਗਿਆ। ਕਿਹਾ ਗਿਆ ਕਿ ਕੇਂਦਰ ਸਰਕਾਰ ਨੂੰ ਚਾਹੀਦਾ ਸੀ ਕਿ ਜਿਸ ਜਗ੍ਹਾ ਤੇ ਆਤੰਕੀ ਹਮਲਾ ਹੋਇਆ, ਉਸ ਜਗ੍ਹਾ ਤੇ ਸੁਰੱਖਿਆ ਦੇ ਖਾਸ ਇੰਤਜ਼ਾਮ ਕੀਤੇ ਜਾਣੇ ਚਾਹੀਦੇ ਸੀ। ਉਹਨਾਂ ਮੰਗ ਕੀਤੀ ਆ ਕਿ ਜਿਨ੍ਹਾਂ ਅੱਤਵਾਦੀਆਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਵੱਡੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਕੋਈ ਵੀ ਅਜਿਹੀ ਹਰਕਤ ਨਾ ਕਰੇ ਅਤੇ ਪਹਿਲਾਂ ਜ਼ਰੂਰ ਸੌ ਵਾਰ ਸੋਚੇ। ਇਸ ਮੌਕੇ ਉਹਨਾਂ ਹੋਰ ਕੀ ਕੁਝ ਕਿਹਾ, ਸੋ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਜਿਹੜੀ ਪਹਿਲਗਾਮ ਦੇ ਵਿੱਚ ਇਹ ਜਿਹੜੀ ਘਟਨਾ ਹੋਈ ਹੈ, ਨਿੰਦਨੀय ਘਟਨਾ ਹੈਗੀ, ਕੀ ਕਹਿਣਾ ਚਾਹੋਗੇ ਇਸ ਬਾਰੇ ਅੱਜ ਕੈਂਡਲ?
ਦੇਖੋ, ਜਿਹੜੀ ਪਹਿਲਗਾਮ 'ਚ ਘਟਨਾ ਹੋਈ ਹੈ, ਬਹੁਤ ਹੀ ਨਿੰਦਨੀ ਹੈ ਔਰ ਮੈਂ ਕਹਿੰਦੀ ਹਾਂ ਪੂਰਾ ਦੇਸ਼ ਇਸ ਦੀ ਨਿੰਦਾ ਕਰ ਰਿਹਾ ਹੈ। ਇਹੋ ਜਿਹੀ ਘਟਨਾ ਨੇ ਸਾਰਾ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਪਰ ਇਹ ਘਟਨਾ ਨੇ ਨਾ ਕਈ ਸਵਾਲ ਖੜ੍ਹੇ ਕੀਤੇ ਹੈ ਵੀ ਜਿਹੜਾ ਟੂਰਿਸਟ ਪੈਲੇਸ ਹੈ ਪਹਿਲਗਾਮ, ਕੀ ਉੱਥੇ ਕੋਈ ਵੀ ਸਿਕਿਉਰਿਟੀ ਨਹੀਂ ਸੀਗੀ? ਕੋਈ ਅਰੇਂਜਮੈਂਟ ਨਹੀਂ ਸੀਗੇ ਕਿ ਟੂਰਿਸਟ ਆਉਂਦੇ ਨੇ ਇੱਥੇ ਘੁੰਮਣ ਤੇ ਐਡੀ ਵੱਡੀ ਘਟਨਾ ਹੋ ਗਈ ਹੈ? ਤਾਂ ਇਹ ਬਹੁਤ ਵੱਡਾ ਇੱਕ ਸਵਾਲ ਹੈ। ਉਸ ਤੋਂ ਬਾਅਦ ਸਾਡੀ ਇੰਟੈਲੀਜੈਂਸ ਕਿੱਥੇ ਸੀਗੀ? ਜਿਹੜੇ ਬੇਕਸੂਰਾਂ ਨੂੰ ਉੱਥੇ ਮਾਰ ਕੇ ਗਏ, ਉੱਥੇ ਕਿੱਥੇ ਸੀਗੀ ਸਾਡੀ ਇੰਟੈਲੀਜੈਂਸ? ਇਹ ਵੀ ਬਹੁਤ ਵੱਡਾ ਸਵਾਲ ਹੋ ਰਿਹਾ ਹੈ। ਦੂਸਰਾ ਇੱਕ ਹੋਰ ਆ ਰਿਹਾ ਹੈ ਕਿ ਇੱਕ ਲੱਖ ਅੱਸੀ ਹਜ਼ਾਰ ਫੌਜ 'ਚ ਖਾਲੀ ਵੈਕੈਂਸੀਆਂ ਪਈਆਂ, ਉਹਨਾਂ ਦੀ ਭਰਤੀ ਕਿਉਂ ਨਹੀਂ ਹੋ ਰਹੀ? ਸਾਡੇ ਨੌਜਵਾਨ ਤਿਆਰ ਬੈਠੇ ਨੇ ਦੇਸ਼ ਦੀ ਰੱਖਿਆ ਕਰਨ ਲਈ, ਪਰ ਉਹਨਾਂ ਦੀਆਂ ਭਰਤੀਆਂ ਕਿਉਂ ਨਹੀਂ ਹੋ ਰਹੀਆਂ? ਫਿਰ ਸਾਡੇ ਜਿਹੜੇ ਕਰਨਾਲ ਤੋਂ ਸ਼ਹੀਦ ਹੋਏ ਆ ਵਿਨੇ ਜੀ, ਉਹਨਾਂ ਦੀ ਭੈਣ ਨੇ ਪੁਕਾਰ ਪੁਕਾਰ ਕੇ ਮੀਡੀਆ ਦੇ ਸਾਹਮਣੇ ਕਿਹਾ ਕਿ ਮੇਰਾ ਭਰਾ ਡੇਢ ਘੰਟਾ ਤੜਫਦਾ ਰਿਹਾ, ਪਰ ਉਹਨੂੰ ਕੋਈ ਵੀ ਸਹੂਲਤ ਨਹੀਂ ਮਿਲੀ, ਕੋਈ ਵੀ ਸਹਾਇਤਾ ਨਹੀਂ ਮਿਲੀ। ਇਹ ਬਹੁਤ ਵੱਡੇ ਸਵਾਲ ਹੈ। ਤੇ ਜਿਵੇਂ ਆਪਾਂ ਕਹਿੰਦੇ ਆ ਵੀ ਆਤੰਕਵਾਦੀਆਂ ਦਾ ਕੋਈ ਜਾਤ ਧਰਮ ਨਹੀਂ ਹੁੰਦਾ, ਪਰ ਸਾਨੂੰ ਸਭ ਤੋਂ ਵੱਡਾ ਦੁੱਖ ਇਹ ਹੈ ਕਿ ਉਹਨਾਂ ਨੇ ਬਿਲਕੁਲ ਜਿਵੇਂ ਛਾਂਟ ਕੇ ਚੁਣ ਕੇ ਕਿਹਾ ਕਿ ਜਿਹੜੇ ਹਿੰਦੂ ਹਿੰਦੂ ਹੈ ਉਹ ਅਲੱਗ ਆ ਜਾਓ। ਕੀ ਹਿੰਦੂ ਕਿਤੇ ਵੀ ਸੁਰੱਖਿਅਤ ਨਹੀਂ ਹੈ? ਇੱਕ ਪਾਸੇ ਤਾਂ ਕਿਹਾ ਜਾਂਦਾ ਹੈ ਇਹ ਹਿੰਦੂ ਰਾਸ਼ਟਰ ਹੈ, ਮੋਦੀ ਜੀ ਕਹਿੰਦੇ ਆ ਹਿੰਦੂ ਰਾਸ਼ਟਰ ਹੈ, ਤੇ ਉਹ 'ਚ ਹਿੰਦੂ ਹੀ ਸੁਰੱਖਿਅਤ ਨਹੀਂ ਹੈ। ਮੈਂ ਕਹਿੰਦੀ ਹਾਂ ਸਾਨੂੰ ਜਾਤਾਂ ਪਾਤਾਂ 'ਚ ਨਾ ਵੰਡੋ, ਅਸੀਂ ਹਿੰਦੂ, ਸਿੱਖ, ਈਸਾਈ, ਮੁਸਲਿਮ ਅਸੀਂ ਸਾਰੇ ਇਕੱਠੇ ਆ, ਪਰ ਜਿਹੜੇ ਇਹ ਜਾਤਾਂ ਪਾਤਾਂ 'ਚ ਵੰਡੇ ਜਾ ਰਹੇ ਹੈ, ਇਹਨਾਂ ਦੇ ਆ ਜਿਹੜੇ ਨਤੀਜੇ ਆਏ ਹੈ, ਇਹਨਾਂ ਦਾ ਕੌਣ ਜ਼ਿੰਮੇਵਾਰ ਹੈ? ਪੂਰਾ ਦੇਸ਼ ਇਹ ਦੇਖ ਰਿਹਾ ਹੈ ਕਿ ਜਿਹੜਾ ਇਹ ਨਰਸੰਹਾਰ ਹੋਇਆ, ਜਿਹੜਾ ਇੱਥੇ ਸਾਡੇ ਬੇਕਸੂਰਾਂ ਨੂੰ ਮਾਰਿਆ ਗਿਆ, ਵੀ ਉਹਨਾਂ ਨੂੰ ਵੀ ਉਨੀ ਹੀ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਹੀ ਸਾਡੇ ਦੇਸ਼ ਦੇ ਲੋਕਾਂ ਨੂੰ ਲੱਗੂਗਾ ਕਿ ਹਾਂ ਇਹ ਹਿੰਦੁਸਤਾਨ ਹੈ। ਜੇ ਇੱਥੇ ਆ ਕੇ ਕੋਈ ਘਟਨਾ ਕਰਦਾ, ਕੋਈ ਗਲਤ ਹਰਕਤ ਕਰਦਾ, ਤਾਂ ਉਹਦਾ ਜਵਾਬ ਪੂਰਾ ਪੂਰਾ ਉਹਨਾਂ ਵੀ ਉਸੇ ਸਖਤੀ ਨਾਲ ਜਵਾਬ ਦਿੱਤਾ ਜਾਂਦਾ, ਤਾਂ ਹੀ ਅਸੀਂ ਸੇਫ ਹਾਂ।
ਮੈਡਮ ਫੇਲੀਅਰ।
ਮੈਡਮ ਜੀ, ਘਟਨਾ ਹੋਏ ਨੂੰ ਤਿੰਨ ਦਿਨ ਹੋ ਗਏ ਆ ਤੇ ਹਜੇ ਤੱਕ ਕੋਈ ਵੀ ਅੱਤਵਾਦੀ ਜਿਹੜਾ ਗ੍ਰਿਫਤਾਰ ਨਹੀਂ ਹੋਇਆ। ਇਹਦੇ ਵਿੱਚ ਇੰਟੈਲੀਜੈਂਸ ਕੀ ਸਮਝਦੇ ਹੋ ਕਿੰਨੀ ਕੁ?
ਮੈਂ ਉਹੀ ਚੀਜ਼ ਕਹਿੰਦੀ ਆ ਵੀ ਕਿਉਂ ਨਹੀਂ ਹੋ ਰਿਹਾ? ਜੇ ਅਸੀਂ ਸੋਚੀਏ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਹੈ, ਅਮਿਤ ਸ਼ਾਹ ਜੀ ਨੂੰ ਤਾਂ ਟਾਈਮ ਹੀ ਨਹੀਂ ਹੈ, ਕਿੱਥੋਂ ਦੀ ਸਰਕਾਰ ਗਿਰਾਣੀ ਹੈ, ਕਿੱਥੋਂ ਦੀ ਬਣਾਉਣੀ ਹੈ, ਉਹ ਉੱਧਰ ਘੁੰਮਦੇ ਫਿਰਦੇ ਰਹਿੰਦੇ ਨੇ। ਮੈਂ ਮੋਦੀ ਜੀ ਅੱਗੇ ਵੀ ਬੇਨਤੀ ਕਰਦੀ ਹਾਂ ਕਿ ਸਾਨੂੰ ਇੱਕ ਪੱਕਾ ਹੋਮ ਮਿਨਿਸਟਰ ਦੇ ਦਿਓ ਜਿਹੜਾ ਕਿ ਸਾਡੇ ਦੇਸ਼ ਦੀ ਰੱਖਿਆ ਦਾ ਕੰਮ ਕਰੇ, ਹੋਰ ਕੋਈ ਕੰਮ ਨਾ ਉਹਨਾਂ ਨੂੰ ਦਿਓ। ਜੇ ਤਿੰਨ ਤਿੰਨ ਦਿਨਾਂ 'ਚ ਐਡੀ ਵਾਰਦਾਤ ਕਰਨ ਵਾਲੇ ਗ੍ਰਿਫਤਾਰ ਨਹੀਂ ਹੋਣਗੇ ਤਾਂ ਇਹਦਾ ਕੀ ਹੈ, ਇਹਦਾ ਕੀ ਸਵਾਲ ਇਹ ਤੇ ਖੜ੍ਹੇ ਹੁੰਦੇ ਵੀ ਕਿਉਂ ਨਹੀਂ ਗ੍ਰਿਫਤਾਰ ਕੀਤੇ ਜਾਂਦੇ? ਇਹ ਇਹ ਜਿਹੜੀ ਵਾਰਦਾਤ ਹੈ ਕਿਹਨੇ ਕਰਵਾਈ ਹੈ? ਉਹਨਾਂ ਸ਼ਹੀਦਾਂ ਨੂੰ ਆਤਮਾ ਨੂੰ ਸ਼ਾਂਤੀ ਕਿਵੇਂ ਮਿਲੂਗੀ ਜਿਨ੍ਹਾਂ ਦੀਆਂ ਜਿਹੜੇ ਕਿ ਇੱਕ ਖੁਸ਼ੀਆਂ ਮਨਾਉਣ ਗਏ ਸੀ ਤੇ ਅੱਜ ਉਹਨਾਂ ਦੇ ਪਰਿਵਾਰਾਂ 'ਚ ਕੀ ਪੂਰੇ ਹਿੰਦੁਸਤਾਨ 'ਚ ਮਾਤਮ ਛਾਇਆ ਪਿਆ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।